ਮੇਰਾ ਹੁਣ ਵੀ ਨਾ ਮਨ ਜਾ ਨਹੀਂ ਖੜਿਆ। ਹੁਣ ਮੈਂ ਸਵੇਰੇ ਨਾ ਇਹਨਾਂ ਨੂੰ ਆਖਿਆ, ਮੁੰਡੇ ਨੂੰ ਆਖਿਆ, ਮੈਂ ਕਿਹਾ ਆਪਾਂ ਘਰੇ ਤਾਂ ਚੱਲੀਏ ਇੱਕ ਵਾਰੀ। ਉੱਥੇ ਮੈਂ ਬਾਰਡਰ ਤੋਂ ਸੀ ਉੱਧਰੋਂ ਆਇਆ, ਆ ਕੇ ਬਸ ਮੈਂ ਘਰੇ ਪਿੰਡ ਦੇ ਪਾਣੀ ਪਾਉਣ ਸਾਰ ਹੀ ਉੱਧਰੋਂ ਅਸੀਂ ਚੱਲੇ ਆਏ। ਪਰ ਗੱਲ ਐਉਂ ਆ ਵੀ ਯਾਰ ਹੁਣ ਕੋਈ ਗੱਲ ਤਾਂ ਕਹਿਣ ਨੂੰ ਕੋਈ ਸ਼ਬਦ ਤਾਂ ਹੈ ਨਹੀਂ ਗੇ, ਹਨਾ, ਵੀ ਇਹ ਸਾਡਾ ਭਰਾ ਜਿਹੜਾ ਸ਼ਹੀਦ ਹੋ ਗਿਆ, ਹੁਣ ਇਹਨੂੰ ਸ਼ਹੀਦੀ ਅਸੀਂ ਇਹਦੀ ਪੂਰੀ ਦੁਨੀਆ ਦੇ ਵਿੱਚ ਵੀ ਦੱਸਣੀ ਹੈ, ਸਾਡਾ ਭਰਾ ਹੈ। ਇਸ ਕਰਕੇ ਇਹਨੇ ਵਾਪਸ ਤਾਂ ਮੁੜਨਾ ਨਹੀਂ ਹੈਗਾ। ਬਾਕੀ ਜਿੱਥੇ ਤੱਕ ਸਾਡੀਆਂ ਭੈਣਾਂ ਦੀ ਗੱਲ ਆ, ਪਰਿਵਾਰ ਦੀ ਗੱਲ ਆ, ਹਨਾ, ਆਹ ਖੜੀ ਆ ਸੰਗਤ, ਹਨਾ, ਅਸੀਂ ਸਾਰੇ ਹੀ ਨਾਲ ਖੜੇ ਆ। ਅਸੀਂ ਉਹਦੀ ਘਾਟ ਤਾਂ ਨਹੀਂ ਪੂਰੀ ਕਰ ਸਕਦੇ, ਪਰ ਭੈਣਾਂ ਦੇ ਨਾਲ ਮੋਢੇ ਦੇ ਨਾਲ ਮੋਢੇ ਲਾ ਕੇ ਪਰਿਵਾਰ ਦੇ ਨਾਲ ਖੜਾਂਗੇ ਬਾਈ। ਜਿੱਥੇ ਤੱਕ ਸਰਕਾਰਾਂ ਦੀ ਗੱਲ ਆ, ਸਰਕਾਰਾਂ ਦਾ ਦੇਖੋ ਸਾਡੇ ਖੂਨ ਦੀ ਨੌਜਵਾਨਾਂ ਦੀਆਂ ਜਿਹੜੇ ਵੈਰੀ ਬਣ ਗਏ। ਨੌਜਵਾਨ ਅਸੀਂ ਆਪਣੇ ਹੱਕਾਂ ਲਈ ਗਏ ਆ, ਕਿਵੇਂ ਉਹਨਾਂ ਨੇ ਕੱਲ੍ਹ ਲਿਆ ਲੈ ਕੇ ਮੈਂ ਬਾਹਰ ਸਾਰੇ ਨੌਜਵਾਨਾਂ ਨੂੰ ਮੈਂ ਹੱਥ ਜੋੜਦਾ ਰਿਹਾ, ਹਨਾ। ਕੋਸ਼ਿਸ਼ ਮੇਰੀ ਇਹੀ ਸੀਗੀ, ਇਸ ਕਰਕੇ ਨਾ ਮੈਂ ਅੱਗੇ ਨਹੀਂ ਸੀ ਜਾ ਰਿਹਾ, ਕਿਉਂਕਿ ਨੌਜਵਾਨ ਕਹਿੰਦੇ ਸੀ ਆਪਾਂ ਇਹਨਾਂ ਦੇ ਵਿੱਚ ਚੱਲੀਏ। ਮੈਂ ਨੌਜਵਾਨਾਂ ਨੂੰ ਇੱਥੇ ਇੱਕ ਗੱਲ ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਇਹ 12 ਬੋਰ ਇਹਨਾਂ ਕੋਲ ਜਿਹੜਾ ਦੇਖੋ ਹੈ ਤਾਂ ਇਹਨਾਂ ਕੋਲੇ AK-47 ਸਾਰੇ ਤਰ੍ਹਾਂ ਦੇ ਇਹਨਾਂ ਕੋਲੇ ਹਥਿਆਰ ਸੀਗੇ, ਪਰ ਜਿਹੜਾ 12 ਬੋਰ ਸੀ ਨਾ, ਉਹ ਪ੍ਰਾਈਵੇਟ ਹਥਿਆਰ ਵਾਂਗੂ ਵਰਤੀ ਜਾਂਦੀ ਆ। ਜਿਹੜਾ 32 ਬੋਰ ਸੀਗੇ, ਉਹ ਇਹ ਕਹਿੰਦੇ ਸੀ ਕਿ ਉਹ ਵਿੱਚ ਆ ਕੇ ਸਿੱਧਾ ਫਾਇਰ ਮਾਰੀ ਗਏ ਨੇ ਬਾਈ, ਉਹ ਸਿੱਧੀਆਂ ਆ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ। ਜਾਂ ਇੱਥੇ ਤੱਕ ਤੁਸੀਂ ਇਹ ਦੇਖ ਲਓ ਵੀ ਕਿ ਜਿਹੜਾ 100 ਮੀਟਰ ਤੋਂ ਆਪਾਂ ਗੱਲ ਕਰੀਏ, 150 ਟਰਾਲੀ ਪਿੱਛੇ ਆ ਕੇ ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਵਾਰ ਕਰਿਆ ਕੱਲ੍ਹ, ਸਾਰਾ ਕੁਝ ਅੱਖੀਂ ਦੇਖਿਆ। ਜੋ ਕੁਝ ਇਹਨਾਂ ਨੇ ਕੀਤਾ ਉਹ ਸਾਰੀ ਦੁਨੀਆ ਨੂੰ ਪਤਾ। ਤੇ ਇਹ ਸਾਡਾ ਜਿਹੜਾ ਭਰਾ ਹੈ, ਇੱਕ ਲੋਕਾਂ ਦੇ ਵਿੱਚ ਆਪਣੀ ਰੂਹ ਫੂਕ ਗਿਆ, ਸਾਡੇ ਨੌਜਵਾਨਾਂ ਨੂੰ ਦੱਸ ਗਿਆ ਵੀ ਮੈਂ ਤੁਹਾਡੇ ਲਈ ਜਾਨ ਕੁਰਬਾਨ ਕਰ ਗਿਆ, ਤੁਹਾਡੇ ਲਈ, ਲੋਕਾਂ ਲਈ ਮੈਂ ਇਸ ਜੱਗ ਨੂੰ ਛੱਡ ਕੇ ਗਿਆ, ਵੀ ਹੁਣ ਤੁਸੀਂ ਅੱਗੇ ਹੋ ਕੇ ਲੜਦੇ ਰਹੋ, ਹਨਾ। ਇਸ ਭਰਾ ਦੇ ਸਾਰੇ ਹੀ ਨੌਜਵਾਨ ਇਸ ਭਰਾ ਦੀ ਤੋਂ ਸੇਧ ਲੈਣ। ਤੇ ਦੂਜਾ ਨੌਜਵਾਨਾਂ ਨੂੰ ਇੱਕੋ ਹੀ ਗੱਲ ਮੇਰੇ ਵੀਰਾਂ ਨੂੰ ਬੇਨਤੀ ਆ, ਵੀਰੋ, ਆਪਾਂ ਯਾਰ ਥੋੜ੍ਹਾ ਜਿਹਾ ਨਾ ਜਜ਼ਬਾਤੀ ਨਾ ਹੋਇਆ ਕਰੀਏ। ਦੇਖੀਏ, ਇਹ ਭਰਾ ਨੇ ਸਾਡੇ ਨੇ ਮੁੜ ਕੇ ਨਹੀਂ ਆਉਣਾ, ਭੈਣਾਂ ਦਾ ਭਰਾ ਨਹੀਂ ਮੁੜ ਕੇ ਆਉਂਦਾ। ਬੇਸ਼ੱਕ ਅਸੀਂ ਲੱਖ ਕਹੀ ਜਾਈਏ ਅਸੀਂ ਤੇਰੇ ਭਰਾ ਆਂ ਭੈਣਾਂ ਦੇ, ਪਰ ਅਸੀਂ ਉਹ ਭਰਾ ਨਹੀਂ ਬਣ ਸਕਦੇ, ਸਕੇ ਭਰਾ ਨਹੀਂ ਬਣ ਸਕਦੇ ਜੋ ਉਹਨਾਂ ਦਾ ਸਹਾਰਾ ਸੀਗਾ, ਹਨਾ। ਇਸ ਕਰਕੇ ਥੋੜ੍ਹਾ ਜਿਹਾ ਨਾ ਆਪਾਂ ਬਾਈ ਬਣ ਕੇ ਜਜ਼ਬਾਤੀ ਨਾ ਹੋਇਆ ਕਰੀਏ, ਹਨਾ। ਪਰ ਜਿਹੜੀ ਮੇਨ ਗੱਲ ਆ ਨਾ, ਉੱਥੇ ਮੈਂ ਸਾਰੀ ਅੱਖੀਂ ਦੇਖੀ ਗੱਲ ਆ, ਸਾਡੇ ਨੌਜਵਾਨਾਂ ਦਾ ਕੋਈ ਕਸੂਰ ਨਹੀਂ ਉੱਥੇ। ਕਸੂਰ ਪਤਾ ਕਿਹਦਾ? ਆ ਕੇ ਜਾਣ ਬੁੱਝ ਕੇ ਇਹਨਾਂ ਦੇ ਬੰਦਿਆਂ ਨੇ ਆ ਕੇ ਬਾਈ, ਇਹ ਗੱਲ ਦੱਸਣੀ ਬੜੀ ਜ਼ਰੂਰੀ ਆ, ਮੈਂ ਅੱਖੀਂ ਦੇਖੀ ਆ, ਸਿਵਲ ਦੇ ਵਿੱਚ ਆ ਕੇ ਇਹਨਾਂ ਦੇ ਬੰਦਿਆਂ ਨੇ ਆਪ ਉੱਧਰ ਜਾ ਕੇ ਰੋੜੇ ਐ ਮਾਰੇ ਵੀ ਨੌਜਵਾਨ ਭੜਕਣ। ਜਿਹੜਾ ਕੁਛ ਇਹਨਾਂ ਨੇ ਸਾਨੂੰ ਮਾਰਨਾ ਚਾਹੁੰਦੇ ਸੀਗੇ, ਪੂਰਾ ਮਾਰਨ ਤੇ ਉਤਰੇ ਹੋਏ ਸੀ, ਇਹਨਾਂ ਦੀ ਪੂਰੀ ਪਲੈਨਿੰਗ ਸੀਗੀ। ਪਲੈਨਿੰਗ ਦੇਖੋ ਬਣਾਉਣੀ ਪੈਂਦੀ, ਸਿੱਧੀ ਤਾਂ ਗੋਲੀ ਛੱਡ ਨਹੀਂ ਸਕਦੇ। ਪਹਿਲਾਂ ਇਹਨਾਂ ਨੇ ਰੋੜੇ ਮਾਰ ਕੇ ਸਾਰਾ ਕੁਛ ਆਪਦੀ ਪਲੈਨਿੰਗ ਕਰਕੇ ਆਪ ਕੀਤਾ ਬਾਈ ਇਹਨਾਂ ਨੇ ਸਾਰਾ। ਉੱਥੇ ਮੈਂ ਸਾਰੀ ਜਿਹੜੀ ਘਟਨਾ ਦੇਖੀ ਆ, ਕਿਸੇ ਨੌਜਵਾਨ ਦਾ ਕੋਈ ਕਸੂਰ ਨਹੀਂ ਹੈਗਾ। ਨੌਜਵਾਨ ਸਾਡੇ ਜਜ਼ਬਾਤੀ ਨੇਗੇ ਆਪ। ਇਹ ਸਾਰੇ ਦੇ ਸਾਰੇ ਜਿਹੜਾ ਜ਼ਿੰਮੇਵਾਰ ਆ ਸਾਡੇ ਹਰਿਆਣੇ ਦੀ ਸਰਕਾਰ ਤੇ ਸਾਡੀ ਸੈਂਟਰ ਸਰਕਾਰ ਜ਼ਿੰਮੇਵਾਰ ਆ। ਤੇ ਦੂਜੀ ਗੱਲ, ਆਥਣੇ ਇਹਨਾਂ ਨੇ ਫਿਰ ਦੇਖਿਆ ਪਤਾ ਕੀ ਕਿਹਾ ਇਹਨਾਂ ਨੇ, ਜਿਹੜਾ ਆਥਣੇ ਇਹਨਾਂ ਨੇ ਵੀਡੀਓ ਜਾਰੀ ਕਰੀ ਆ ਪ੍ਰਸ਼ਾਸਨ ਨੇ, ਸਾਰਾ ਦਾ ਸਾਰਾ ਇਲਜ਼ਾਮ ਸਾਡੇ ਤੇ ਮੜ੍ਹ ਰਹੇ ਨੇ ਵੀ ਤੁਸੀਂ ਜਿਹੜੇ ਸਾਡੇ ਉੱਪਰ, ਉਹਨਾਂ ਦੇ ਉੱਪਰ ਦੱਸੋ ਕਿਹਦੇ ਉੱਪਰ, ਕਿਹਦੇ ਸੱਟ ਵੱਜੀ ਆ ਬਾਈ? ਕਿਸੇ ਆਰਮੀ ਵਾਲੇ ਦੇ ਕਿਸੇ ਸੱਟ ਵੱਜੀ ਆ? ਕਿਸੇ ਦੇ ਵੀ ਕੋਈ ਝਰੀਟ ਆਈ ਆ? ਐਵੇਂ ਜਾਣ ਕੇ ਪਖੰਡ ਕਰੀ ਜਾਂਦੇ ਨੇ। ਅਗਲੀ ਗੱਲ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਸਰਕਾਰਾਂ ਨੂੰ, ਆਪਾਂ ਸਿਆਸਤਾਂ ਜਿਹੜੀਆਂ ਇੱਥੇ ਬੰਦ ਕਰ ਦਈਏ। ਜੇ ਕਿਤੇ ਕੱਲ੍ਹ ਪ੍ਰਸ਼ਾਸਨ ਨੇ, ਸਾਡੇ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਹੁੰਦੀ, ਤੁਸੀਂ ਸਾਡੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਨੌਜਵਾਨਾਂ ਤੇ ਇਹ ਕੀ ਕਰ ਰਹੇ ਹੋ? ਇਹ ਗੱਲ ਸਰਕਾਰ ਦੀ ਕਹਿਣੀ ਬਣਦੀ ਸੀਗੀ ਬਾਈ।
ਜੇ ਠੋਕ ਕੇ ਗੱਲ ਕਹਿਣ ਬਾਅਦ 'ਚ ਤਾਂ ਹੁਣ ਚਲੋ ਲੱਗੇ ਪਏ ਨੇਗੇ, ਪਰ ਪਹਿਲਾਂ ਇਹ ਗੱਲਾਂ ਕੀ ਹੁੰਦੀਆਂ, ਕਿੰਨੇ ਦਿਨਾਂ ਦਾ ਇਹ ਕੁਝ ਕਰ ਰਹੇ ਨੇ, ਸਾਡੇ ਦੇ ਉੱਪਰ ਲਿਆ ਕੇ ਗੋਲੀਆਂ ਸਿੱਟ ਰਹੇ ਨੇ, ਬੰਬ ਦਾਗ ਰਹੇ ਨੇਗੇ। ਇਸ ਤੇ ਬਹੁਤ ਟਾਈਮ ਦੀ ਚੁੱਪ ਧਰੀ ਹੋਈ ਆ, ਪਰ ਹੁਣ ਵੀ ਦੇਖ ਇਹ ਸਾਡਾ ਭਰਾ ਸ਼ਹੀਦ ਹੋ ਗਿਆ, ਪਰ ਇਹਦੀ ਸ਼ਹੀਦੀ ਨੂੰ ਕਿਵੇਂ ਅਸੀਂ ਅੱਗੇ ਲੈ ਕੇ ਜਾਣਾ ਤੇ ਕਿਵੇਂ ਜਿਹੜੀ ਸ਼ਹੀਦੀ ਪੂਰੀ ਦੁਨੀਆ ਦੇ ਵਿੱਚ ਯਾਦ ਰਹਿਣੀ ਚਾਹੀਦੀ ਆ ਵੀ ਇਹਦੀ ਸ਼ਹੀਦੀ ਕਰਕੇ, ਨੌਜਵਾਨ ਸ਼ਹੀਦੀ ਕਰਕੇ ਆਹ ਪੰਜਾਬ ਦਾ ਫਾਇਦਾ ਹੋਇਆ, ਹਨਾ। ਇਸ ਕਰਕੇ ਇਹ ਗੱਲ ਜਿਹੜੀ ਹੁਣ ਸਰਕਾਰਾਂ ਪੰਜਾਬ ਦੇ ਜਿੰਨੇ ਵੀ ਲੀਡਰਸ਼ਿਪ ਆ, ਉਹਨਾਂ ਨੂੰ ਇੱਕੋ ਬੇਨਤੀ ਆ ਵੀ ਆਪਣਾ ਸੈਸ਼ਨ ਚਲਾਓ ਤੇ ਦੱਸੋ ਪੂਰੀ ਉੱਥੇ ਜਾ ਕੇ, ਦਿੱਲੀ ਦੇ ਵਿੱਚ ਜਾ ਕੇ ਦੱਸੋ ਵੀ ਆਹ ਸਾਡੇ ਨਾਲ ਕੁਛ, ਸਾਡਾ ਆਹ ਨੌਜਵਾਨ ਸਾਡੇ ਤੋਂ ਚਲੇ ਗਏ, ਵੱਖ ਹੋ ਗਏ। ਪਰ ਬਾਕੀ ਤਾਂ ਬਾਈ ਬਹੁਤ ਦੁੱਖ ਆ ਹਨਾ ਇਹ ਚੀਜ਼ ਦਾ, ਸਾਡੇ ਆਪਣੇ ਇਲਾਕੇ ਦਾ ਸਾਡਾ ਭਰਾ ਚਲਿਆ ਗਿਆ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਨਾ, ਜਿੰਨਾ ਵੀ ਸਾਡੀਆਂ ਭੈਣਾਂ ਨਾਲ ਖੜ ਸਕਦੇ, ਅਸੀਂ ਨਾ ਸਕੇ ਭਰਾ ਤਾਂ ਨਹੀਂ ਬਣ ਸਕਦੇ, ਪਰ ਇੱਕ ਦੁੱਖ ਕੋਸ਼ਿਸ਼ ਕਰਾਂਗੇ ਕਿ ਵੀ ਇੱਕ ਦੁੱਖ ਘੱਟ ਕਰ ਲਈਏ ਹਨਾ।
21-22 ਸਾਲ ਦਾ ਮੁੰਡਾ, ਦਾਦੀ ਨਾਲ ਮੇਰੀ ਗੱਲ ਹੋਈ ਆ, ਉਹ ਤਾਂ ਕਹਿੰਦੇ ਅਸੀਂ ਤਾਂ ਵਿਆਹ ਦਾ ਸੋਚਦੇ ਪਏ ਸੀਗੇ। ਨੌਜਵਾਨ 6 ਫੁੱਟ ਦਾ ਗੱਭਰੂ।
ਵਿਆਹ ਦਾ ਤਾਂ ਬਈ ਹੁਣ ਜਦੋਂ ਜਵਾਨ ਹੁੰਦੇ ਨੇ ਕਿ ਸਾਰਿਆਂ ਦੇ ਘਰਾਂ 'ਚ ਚਾਅ ਹੁੰਦੀ ਨੇਗੇ ਹਨਾ, ਕਿ ਅਸੀਂ ਕਿਵੇਂ ਪੁੱਤ ਨੂੰ ਵਿਆਹੁਣਾ, ਕਿਵੇਂ ਕਰਨਾ। ਅੱਜ ਉਹਨਾਂ ਦੇ ਸਾਰੇ ਜਿਹੜੇ ਚਾਅ ਨੇ, ਸੁਪਨੇ ਨੇ, ਸਾਰੇ ਦੇ ਸਾਰੇ ਪੁੱਟ ਗਏ। ਸਾਰੇ ਸਾਰੇ ਤੈਨੂੰ ਪਤਾ ਵੀ ਐਨ ਚਕਨਾਚੂਰ ਹੋ ਗਏ। ਇਹ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ। ਅਸੀਂ ਸ਼ਾਂਤਮਈ ਬੈਠਿਆਂ ਨੂੰ ਇਹਨਾਂ ਨੇ ਭੜਕਾਇਆ। ਅਸੀਂ ਗਲਤ ਕੀ ਕਰ ਰਹੇ ਹਾਂ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਆਪਣੇ ਹੱਕ ਹੀ ਮੰਗ ਰਹੇ ਹਾਂ। ਅਸੀਂ ਕਹਿੰਦੇ ਹਾਂ ਵੀ ਪੰਜਾਬ ਨੇ ਕਦੋਂ ਪੰਜਾਬ ਨੇ ਪਿੱਠ ਦਿਖਾਈ ਹੈ ਇਸ ਸੈਂਟਰ ਨੂੰ? ਪੰਜਾਬ ਨੇ ਅਨਾਜ ਦੇ ਭੰਡਾਰ ਭਰੇ, ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ ਜਦੋਂ ਵਿਦੇਸ਼ੀ ਧਾੜਵੀ ਚੜ੍ਹ ਕੇ ਆਏ। ਅੱਜ ਜੇ ਅਸੀਂ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਤਾਂ ਸਾਨੂੰ ਜਾਣ ਨਹੀਂ ਦਿੰਦੇ। ਇਹ ਕੁਛ ਹੈ ਬਾਈ, ਹਨਾ। ਤੇ ਬਾਕੀ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਾਡੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਚਰਨਾਂ 'ਚ ਇਹਨੂੰ ਨਿਵਾਸ ਬਖਸ਼ੀਂ। ਸਾਡਾ ਭਰਾ ਹਨਾ, ਹਮੇਸ਼ਾ ਯਾਦ ਰੱਖਾਂਗੇ ਬਈ, ਸਾਡੇ ਲਈ ਚਲਿਆ ਗਿਆ। ਪਹਿਲਾਂ ਵਾਲੇ ਵੀ ਜਿੰਨੇ ਵੀ ਗਏ ਨੇ ਸ਼ਹੀਦ, ਉਹ ਵੀ ਸਾਡੇ ਅੰਦੋਲਨਾਂ ਦੇ ਵਿੱਚ ਗਏ ਨੇ, ਉਹਨਾਂ ਨੂੰ ਵੀ ਅਸੀਂ ਸਿਰ ਝੁਕਦਾ ਹਨਾ।
10ਵੀਂ ਤੋਂ ਖੇਤੀ ਕਰ ਰਿਹਾ ਸੀ, ਵੀ ਪਰਿਵਾਰ ਦੇ ਉੱਤੇ ਵੀ ਇਹ ਵੀ ਗੱਲ ਸੀ ਵੀ ਕਰਜ਼ਾ ਵੀ ਬੜਾ ਸੀ, ਕਰਜ਼ਾ ਨੂੰ ਘਟਾਉਣ ਵਾਸਤੇ ਪੂਰੀ ਮਿਹਨਤ ਲਾਈ ਹੋਈ ਸੀ, ਤਾਂ ਹੀ ਜਿਹੜਾ ਮੋਰਚੇ ਤੇ ਗਿਆ ਸੀ ਵੀ ਕਿਸੇ ਤਰੀਕੇ।
ਮੈਂ ਕਿ ਮੱਝਾਂ ਦਾ ਕੰਮ ਉਹ ਆਪ ਕਰਦਾ ਸੀ ਹਨਾ ਬਾਈ?
ਹਾਂਜੀ,
ਮੱਝਾਂ ਦਾ ਕਿ ਬਹੁਤ ਸੋਹਣੀਆਂ ਮੱਝਾਂ ਪਾਲਦਾ ਸੀ। ਮੱਝਾਂ ਦਾ ਉਹ ਆਪਣਾ ਬਹੁਤ ਵਧੀਆ ਸੀ। ਠੀਕ ਆ ਬਾਈ।